ਆਓ ਅੱਜ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਉਜਲ ਪਹਿਰਹਿ ਕਾਪਰੇ, ਪਾਨ ਸੁਪਾਰੀ ਖਾਹੇ, ਏਕਸ ਹਰ ਕੇ ਨਾਮ ਬਿਨਾ ਬਾਧੇ ਜਮਪੁਰ ਜਾਹੇ। ਇਸ ਚੌਂਤੀ ਨੰਬਰ ਸ਼ਲੋਕ ਦੇ ਵਿੱਚ ਕਬੀਰ ਸਾਹਿਬ ਫਰਮਾ ਰਹੇ ਨੇ, ਹੇ ਮਨੁੱਖ, ਤੈਨੂੰ ਦੁਨੀਆ ਦੀ ਸਾਰੀ ਸੋਝੀ ਹੈ, ਦੁਨੀਆ ਦੀ ਸਾਰੀ ਸੋਝੀ ਹੈ, ਜਿਸ ਦੇ ਕਰਕੇ ਉਜਰ ਪਹਿਰੇ ਕਾਪਰੇ। ਉਜਰ ਦਾ ਅਰਥ ਹੈ ਬਹੁਤ ਉਜਵਲ, ਸਾਫ਼, ਉਜਲੇ ਕੱਪੜੇ ਤੂੰ ਪਹਿਨਦਾ ਹੈ ਤੇ ਆਪਣੇ ਸਰੀਰ ਦੇ ਰਸਾਂ ਨੂੰ ਪੂਰਿਆਂ ਕਰਨ ਦੇ ਲਈ ਪਾਨ ਸੁਪਾਰੀ ਖਾਹੇ, ਪਾਨ ਸੁਪਾਰੀ ਆਦਿਕ ਖਾਂਦਾ ਹੈ। ਭਾਵ ਤੈਨੂੰ ਆਪਣੇ ਪਹਿਨਣ ਦਾ ਵੀ ਧਿਆਨ ਹੈ ਤੇ ਤੈਨੂੰ ਆਪਣੇ ਖਾਣ ਦਾ ਵੀ ਧਿਆਨ ਹੈ। ਪਹਿਨਦਿਆਂ ਪਹਿਨਦਿਆਂ ਵੀ ਕਈ ਵਾਰੀ ਇਸ ਤਰ੍ਹਾਂ ਦੇ ਪਹਿਰਾਵੇ, ਮੈਂ ਪਤਾ ਨਹੀਂ ਕਿੰਨਾ ਕੁ ਵਧੀਆ ਲੱਗਾ, ਵਧੀਆ ਤੋਂ ਵਧੀਆ। ਖਾਂਦੇ ਹੋਏ ਵੀ ਇਦਾਂ ਦੇ ਪਦਾਰਥ ਵੀ ਆਹ ਵੀ ਦੇਖੀਏ ਖਾ ਕੇ, ਆਹ ਵੀ ਕੋਈ ਵਧੀਆ ਤੋਂ ਵਧੀਆ ਪਦਾਰਥ ਮੈਨੂੰ ਮਿਲੇ, ਉਹ ਵੀ ਖਾਧਾ। ਸਾਰਾ ਕੁਝ ਤੈਨੂੰ ਪਤਾ ਹੈ, ਤੂੰ ਦੁਨੀਆ ਦੇ ਧਿਆਨ ਵਿੱਚ ਹੈ, ਦੁਨੀਆ ਦੀਆਂ ਚੀਜ਼ਾਂ ਨੂੰ, ਪਦਾਰਥਾਂ ਨੂੰ ਭੋਗਣਾ ਤੇ ਵਰਤਣਾ ਕਿਵੇਂ ਹੈ, ਤੇ ਇਹਦੇ ਲਈ ਤਿਆਰੀ ਕਰਦਾ, ਉਹਦੇ ਲਈ ਪ੍ਰਬੰਧ ਕਰਦਾ ਹੈ, ਇਹਨਾਂ ਚੀਜ਼ਾਂ ਦਾ ਚਿੰਤਨ ਕਰਦਾ, ਵਿਚਾਰ ਕਰਦਾ ਹੈ, ਦਿਨ ਰਾਤ ਇਹਨਾਂ ਪਦਾਰਥਾਂ ਨੂੰ ਭੋਗਦਾ ਹੈ। ਪਰ ਇੱਕ ਗੱਲ ਯਾਦ ਰੱਖੀ, ਏਕਸ ਹਰ ਕੇ ਨਾਮ ਬਿਨ, ਹਰ ਇੱਕ ਚੀਜ਼ ਦੇ ਪ੍ਰਤੀ ਸੁਚੇਤ ਹੈ, ਜੇ ਨਹੀਂ ਸੁਚੇਤ ਤੇ ਵਾਹਿਗੁਰੂ ਦਾ ਨਾਮ ਜਪਣ ਪ੍ਰਤੀ ਸੁਚੇਤ ਨਹੀਂ ਹੈ। ਹਰ ਇੱਕ ਚੀਜ਼ ਪ੍ਰਤੀ ਸੁਚੇਤ ਹੈ, ਜੇ ਨਹੀਂ ਸੁਚੇਤ, ਨਹੀਂ ਪਤਾ ਹੈ, ਤੇ ਇਹ ਨਹੀਂ ਪਤਾ ਵੀ ਨਾਮ ਜਪਣਾ ਵੀ ਜ਼ਰੂਰੀ ਹੈ। ਏਕਸ ਹਰ ਕੇ ਨਾਮ ਬਿਨ, ਬਿਨ ਦਾ ਅਰਥ ਬਗੈਰ, ਨਾਮ ਤੋਂ ਬਗੈਰ ਰਹਿ ਗਿਆ ਤੂੰ, ਬਾਕੀ ਸਾਰਾ ਕੁਝ ਹੈ। ਫਿਰ ਹੋਵੇਗਾ ਕਿ ਬਾਧੇ ਜਮਪੁਰ ਜਾਹੇ, ਬੰਨਿਆ ਤੇ ਜਮਾਂ ਦੀ ਪੁਰੀ, ਮੌਤ ਦੇ ਭੈ ਦੇ ਵਿੱਚ ਇਦਾਂ ਤੇਰਾ ਜੀਵਨ ਬਤੀਤ ਹੋਵੇਗਾ।
ਤੂੰ ਦੋਸ਼ੀ। ਇਸੇ ਗੱਲ ਨੂੰ ਜਿੱਥੋਂ ਰਾਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਰੰਭ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦਾ ਚੌਦਾਂ ਨੰਬਰ ਅੰਗ, ਉੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਇਹ ਬਖਸ਼ਿਸ਼ ਕਰਦੇ ਨੇ। ਗੁਰੂ ਸਾਹਿਬ ਜੀ ਨੇ ਬੜਾ ਲੰਮਾ ਵਿਸਥਾਰ ਦਿੱਤਾ, ਮੈਂ ਸੰਖੇਪ 'ਚ ਰੱਖਾਂ। ਗੁਰੂ ਸਾਹਿਬ ਕਹਿੰਦੇ ਸਭ ਕੁਝ ਹੋਵੇ, ਸਭ ਕੁਝ ਹੋਵੇ, ਮੋਤੀ ਤਾਂ ਮੰਦਰ ਉਸਰਹਿ, ਰਤਨੀ ਤਾਂ ਹੋਹਿ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਇਹੋ ਜਿਹਾ ਵਧੀਆ ਘਰ ਹੋਵੇ, ਹੀਰੇ ਮੋਤੀ ਜੜੇ ਹੋਣ, ਦੇਖਣ ਵਾਲੇ ਦਾ ਮਨ ਵੀ ਇੱਕ ਵਾਰੀ ਐਂ ਖਿੜ ਜੇ ਵੀ ਆਹਾ ਬਹੁਤ ਵਧੀਆ ਕਾਰੀਗਰੀ ਕੀਤੀ ਆ, ਬੜਾ ਪੈਸਾ ਖਰਚਿਆ। ਪਰ ਮਹਾਰਾਜ ਕਹਿੰਦੇ ਇਹਨੂੰ ਦੇਖ ਕੇ ਜੇ ਵਾਹਿਗੁਰੂ ਦਾ ਨਾਮ ਭੁੱਲ ਜਾਏ, ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾ, ਮਤਾਂ ਕਿ ਭੁੱਲ ਜਾਵਾਂ। ਮਹਾਰਾਜ ਜੇ ਭੁੱਲ ਗਏ ਫੇਰ ਕੀ ਹੋ ਜਾਣਾ? ਅੱਗੇ ਰਹਾਉ ਦੀਆਂ ਪੰਕਤੀਆਂ ਨੇ, ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਸਭ ਕੁਝ ਦੇਖਣ ਨੂੰ ਚੰਗਾ ਲੱਗੇਗਾ, ਪਰ ਜੇ ਵਾਹਿਗੁਰੂ ਦਾ ਨਾਮ ਨਹੀਂ, ਭੈ ਨਹੀਂ ਨਾ ਅੰਦਰ, ਤਾਂ ਇਹੋ ਜਿਹੀਆਂ ਥਾਵਾਂ ਤੇ ਰਹਿੰਦੀ ਜਿੰਦ ਜਲਦੀ ਤੇ ਬਲਦੀ ਰਹਿੰਦੀ ਆ। ਈਰਖਾ 'ਚ, ਕ੍ਰੋਧ 'ਚ, ਗੁੱਸੇ 'ਚ, ਪਤਾ ਨਹੀਂ ਕੀ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਆ। ਕਬੀਰ ਸਾਹਿਬ ਮਹਾਰਾਜ ਫਰਮਾ ਰਹੇ ਨੇ, ਸਭ ਕੁਝ ਹੈ, ਹਰ ਇੱਕ ਚੀਜ਼ ਦੀ ਸੋਝੀ ਹੈ, ਜੇ ਨਹੀਂ ਹੈ ਵਾਹਿਗੁਰੂ ਦੇ ਨਾਮ ਦੀ ਸੋਝੀ ਨਹੀਂ ਹੈ। ਹਰ ਇੱਕ ਚੀਜ਼ ਦੀ ਸੋਝੀ ਹੈ। ਬਹੁਤ ਗੱਲਾਂ ਨੇ ਕੀਤੀਆਂ ਜਾ ਸਕਦੀਆਂ, ਦੱਸੀਆਂ ਜਾ ਸਕਦੀਆਂ, ਪਰ ਮੈਂ ਬਰੀਫ ਰੱਖਣ ਦੀ ਕੋਸ਼ਿਸ਼ ਕਰਦਾ। ਪ੍ਰੈਕਟੀਕਲ ਲਾਈਫ ਦੇ ਵਿੱਚ ਹਰ ਇੱਕ ਚੀਜ਼ ਦੀ ਸੋਝੀ ਹੈ, ਜੇ ਨਹੀਂ ਹੈ ਤੇ ਦੇਖੀਦਾ ਹੈ ਗੁਰੂ ਘਰ ਕਿਵੇਂ ਆਉਣਾ, ਗੁਰੂ ਘਰ ਬੈਠਣ ਦੀ ਮਰਿਆਦਾ ਕੀ ਹੈ, ਸੋਝੀ ਨਹੀਂ। ਜਦੋਂ ਅਸੀਂ ਆਨੰਦ ਕਾਰਜ ਕਰਾਉਣੇ ਆ, ਹੁਣ ਤੁਸੀਂ ਵੀ ਜਾਣਦੇ ਹੋ, ਆਪਾਂ ਸਾਰੇ ਪਰਿਵਾਰਾਂ ਵਾਲੇ ਆ, ਕਈ ਕਈ ਮਹੀਨੇ ਸ਼ਾਪਿੰਗਾਂ ਸ਼ੁਰੂ ਹੋ ਜਾਂਦੀਆਂ, ਕਿਹੜੇ ਰੰਗ ਦੇ ਕੱਪੜੇ ਪਾਉਣੇ ਆ, ਕਿੱਦਾਂ ਦਾ ਕੀ ਕਰਨਾ, ਕਿੰਨਾ ਖਰਚਾ, ਹਿਸਾਬ ਕਿਤਾਬ, ਕਿਹੜੀ ਜਵੈਲਰੀ ਪਹਿਨਣੀ ਆ, ਕਿਹੜਾ ਕੀ ਕਰਨਾ, ਹਰ ਇੱਕ ਚੀਜ਼ ਨੂੰ ਬਹੁਤ ਡੀਪਲੀ ਕੰਸੀਡਰ ਕੀਤਾ ਜਾਂਦਾ ਹੈ, ਹਰ ਇੱਕ ਚੀਜ਼ ਦਾ। ਤੇ ਸਾਧ ਸੰਗਤ ਜੀ, ਜਦੋਂ ਗੁਰੂ ਮਹਾਰਾਜ ਦੇ ਹਜ਼ੂਰ ਆ ਕੇ ਲਾਵਾਂ ਲੈਣ ਦਾ ਟਾਈਮ ਆਉਂਦਾ ਜਾਂ ਮੱਥਾ ਟੇਕਣਾ, ਪਹਿਲਾਂ ਮੱਥਾ ਟੇਕਣ ਦੀ ਸਮਝ ਨਹੀਂ ਪੈਂਦੀ ਕਿਵੇਂ ਟੇਕਣਾ ਹੈ। ਫਿਰ ਲਾਵਾਂ ਲੈਣ ਵੇਲੇ ਕਈ ਵਾਰ ਤਾਂ ਅਸੀਂ ਖੁਦ ਵੀ ਬੜਾ ਅਜੀਬ ਜਿਹਾ ਮਹਿਸੂਸ ਕਰਦੇ ਹਾਂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਵੀ ਆਪਣੇ ਸਿੱਖ ਪਰਿਵਾਰਾਂ ਦੇ ਬੱਚੇ ਵੀ ਇੱਦਾਂ ਲਾਵਾਂ ਲੈ ਰਹੇ ਨੇ। ਕਹਿਣਗੇ ਭਾਈ ਸਾਹਿਬ ਤੁਸੀਂ ਸਮਝਾਇਆ ਕਰੋ, ਤੁਸੀਂ ਦੱਸਿਆ ਕਰੋ। ਭਾਈ ਅਸੀਂ ਕਦੋਂ ਦੱਸੀਏ, ਪਿੱਛੇ ਫਿਰਦੇ ਰਹੀ ਦੱਸ ਕੇ, ਸਾਨੂੰ ਕੋਈ ਪੁੱਛੂਗਾ ਤਾਂ ਦੱਸ ਦਾਂਗੇ। ਬਾਕੀ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਹਰ ਇੱਕ ਚੀਜ਼ ਪਈ ਆ, ਤੁਸੀਂ ਦੇਖ ਲਓ ਲਾਵਾਂ ਦਾ ਕੀ ਹਿਸਾਬ, ਹਰ ਇੱਕ ਚੀਜ਼ ਪਤਾ ਹੈ। ਜੇ ਨਹੀਂ ਪਤਾ ਹੈ ਤਾਂ ਇੱਕ ਰੱਬ ਵਾਲੀ ਗੱਲ, ਗੁਰੂ ਵਾਲੀ ਗੱਲ ਨਹੀਂ ਪਤਾ ਹੈ।
ਜਿੱਥੇ ਜਾ ਕੇ ਕਬੀਰ ਸਾਹਿਬ ਮਹਾਰਾਜ ਕਹਿ ਰਹੇ ਨੇ, ਜਿੱਥੋਂ ਤੇਰਾਂ ਨੰਬਰ ਸ਼ਲੋਕ ਤੋਂ ਇਹ ਵਿਚਾਰ ਸ਼ੁਰੂ ਹੋਇਆ ਸੀ, ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ। ਦੁਨੀ ਦੀ ਨੌਲੇਜ ਹੈ, ਦੀਨ ਦੀ ਹੈ ਹੀ ਨਹੀਂ, ਧਰਮ ਦੀ ਵਿਚਾਰ ਗੱਲ ਹੈ ਹੀ ਨਹੀਂ ਮਨੁੱਖ ਦੇ ਕੋਲੇ। ਤੇ ਦੁਨੀਆ ਦੇ ਵਿੱਚ ਕਿੰਨਾ ਕੁ ਡੁੱਬ ਗਿਆ ਹੈ। ਹੁਣ ਅਗਲੇ ਸ਼ਲੋਕ 'ਚ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ, ਦੇਖ ਫਿਰ ਭਾਈ ਤੇਰੀ ਹਾਲਤ ਕੀ ਹੈ। ਤੂੰ ਦੁਨੀਆ ਦੀਆਂ ਟੈਨਸ਼ਨਾਂ ਫਿਕਰ ਲੈ ਲੈ ਦਿਨ ਪਰ ਦਿਨ ਦਿਨ ਪਰ ਦਿਨ ਹੋਰ ਭਾਰਾ ਹੁੰਦਾ ਜਾ ਰਿਹਾ, ਹੋਰ ਵਜਨੀ ਹੁੰਦਾ ਜਾ ਰਿਹਾ, ਤੇ ਡੁੱਬਦਾ ਕਿਹਦੇ 'ਚ ਜਾ ਰਿਹਾ ਹੈ? ਇਹ ਸ਼ਬਦ ਅਕਸਰ ਕਥਾ 'ਚ ਆ ਜਾਂਦਾ, ਤੁਸੀਂ ਸੁਣਦੇ ਹੋ ਗੁਰੂ ਸਾਹਿਬ ਨੇ ਤਾਰ ਦਿੱਤੇ। ਤਾਰਨ ਦਾ ਮਤਲਬ ਕੀ ਹੈ? ਪਹਿਲਾਂ ਇਹ ਸਮਝੋ ਡੁੱਬ ਕਿੱਥੇ ਰਿਹਾ ਹੈ। ਡੁੱਬ ਰਹੇ ਹਾਂ ਈਰਖਾ ਦੇ ਵਿੱਚ, ਕ੍ਰੋਧ ਦੇ ਵਿੱਚ, ਲਾਲਚ ਦੇ ਵਿੱਚ, ਹਉਮੈ ਦੇ ਵਿੱਚ, ਇਹ 'ਚ ਇਨਸਾਨ ਡੁੱਬਿਆ ਹੋਇਆ। ਜਿਹਨੂੰ ਵੀ ਮਿਲ ਲਓਗੇ, ਆਪਣੇ ਮਨ 'ਚ ਵੀ ਝਾਤੀ ਮਾਰ ਲਈਏ, ਦੂਜੇ ਨੂੰ ਕਿਉਂ ਕਹੀਏ, ਅਸੀਂ ਵੀ ਇਹਨਾਂ ਹੀ ਚੀਜ਼ਾਂ 'ਚ ਡੁੱਬੇ ਹੋਏ ਹਾਂ। ਕਦੇ ਲਾਲਚ ਮਨ ਦੇ ਵਿੱਚ ਹੈ, ਕਦੇ ਹਉਮੈ ਹੈ, ਕ੍ਰੋਧ ਹੈ, ਮੈਂ ਹੀ ਹੋਵਾਂ, ਮੇਰੀ ਮੰਨੀ ਜਾਏ। ਇਹਨਾਂ 'ਚ ਡੁੱਬੇ ਹੋਇਆਂ ਨੂੰ ਗੁਰੂ ਤਾਰਦਾ ਹੈ। ਪਰ ਜਦੋਂ ਕੇਵਲ ਦੁਨੀਆ ਦੀ ਸਮਝ ਲੈ ਕੇ ਬੰਦਾ ਚੱਲਦਾ ਜਾਂਦਾ, ਹੋਰ ਡੁੱਬਦਾ ਜਾਂਦਾ, ਹੋਰ ਭਾਰੀ ਹੁੰਦਾ ਜਾਂਦਾ, ਹੋਰ ਡੁੱਬਦਾ ਜਾਂਦਾ। ਤਾਂ ਮਹਾਰਾਜ ਕਬੀਰ ਸਾਹਿਬ ਹੁਣ ਅਗਲੇ ਸ਼ਲੋਕ 'ਚ ਕਹਿੰਦੇ ਨੇ, ਦੁਨੀਆਦਾਰਾ ਬੜਾ ਜ਼ੋਰ ਲਾਇਆ ਤੂੰ ਦੁਨੀਆਦਾਰੀ ਤੇ, ਪਰ ਇਹ 'ਚੋਂ ਕੱਢਿਆ ਕੀ, ਤੂੰ ਤਾਂ ਡੁੱਬ ਗਿਆ। ਤੇ ਮਹਾਰਾਜ ਦਾ ਬਚਨ, ਕਬੀਰ ਬੇੜਾ ਜ਼ਰ ਜ਼ਰਾ ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਇੱਕ ਬੇੜਾ ਹੋਵੇ, ਬੇੜਾ ਕਹਿੰਦੇ ਨੇ ਪਾਣੀ ਦੇ ਵਿੱਚ ਚੱਲਣ ਵਾਲਾ ਵੱਡਾ ਜਹਾਜ਼। ਪਾਣੀ ਵਾਲਾ ਜਹਾਜ਼ ਇੱਕ ਸ਼ਿਪ ਹੈ, ਉਹਦੇ ਵਿੱਚ ਹਜ਼ਾਰਾਂ ਜਗ੍ਹਾ ਤੇ ਛੇਕ ਹੋ ਜਾਣ, ਕੁਦਰਤੀ ਹੈ ਵੀ ਫਿਰ ਉਸਨੇ ਡੁੱਬ ਜਾਣਾ। ਜਦੋਂ ਡੁੱਬੇਗਾ ਤੇ ਉਹਦੇ ਵਿੱਚੋਂ ਜਾਨ ਬਚਾਉਣ ਲਈ ਜਿਹੜੇ ਮੁਸਾਫਰ ਨੇ ਛਾਲਾਂ ਮਾਰ ਜਾਂਦੇ ਆ। ਪਰ ਕੁਝ ਇੱਕ ਨੇ ਕੀ ਕੀਤਾ, ਸਿਆਣਪ ਵਰਤੀ ਵੀ ਹੁਣ ਡੁੱਬ ਤਾਂ ਚੱਲੇ ਹੀ, ਇਹਦਾ ਵੀ ਸਮਾਨ ਚੁੱਕ ਲਾਂ, ਉਹਦਾ ਵੀ ਚੁੱਕ ਲਾਂ, ਕੋਈ ਕੀਮਤੀ ਚੀਜ਼ਾਂ ਚੁੱਕ ਲਾਂ। ਉਹ ਸਮਾਨ ਇਕੱਠਾ ਕਰਕੇ ਜਦੋਂ ਛਾਲ ਮਾਰੀ, ਜਿਹੜੇ ਸਮਾਨ ਨੂੰ ਲੈ ਕੇ ਪਾਰ ਲੰਘਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਸਮਾਨ ਹੀ ਉਹਦੇ ਡੁੱਬਣ ਦਾ ਕਾਰਨ ਬਣ ਗਿਆ। ਸਿਆਣਪ ਹੀ ਲੈ ਬੈਠੀ। ਹਰੂਏ ਹਰੂਏ ਤਿਰ ਗਏ, ਜਿਹੜੇ ਹੌਲੇ ਸੀ ਤਿਰ ਗਏ। ਜੇ ਜਿਉਂਦਾ ਰਹਿ ਗਿਆ ਬੰਦਾ ਫੇਰ ਬਣਾ ਲੈਂਦਾ ਸਾਰਾ ਕੁਝ। ਪਰ ਜੇ ਡੂਬੇ ਜਿਨ ਸਿਰ ਭਾਰ, ਜਿਨ੍ਹਾਂ ਨੇ ਆਪਣੇ ਸਿਰ ਭਾਰ ਚੁੱਕ ਲਿਆ, ਉਹ ਡੁੱਬ ਗਏ।
ਦੁਨੀਆ ਦੀ ਸਿਆਣਪ ਦਾ, ਈਰਖਾ, ਦਵੈਸ਼, ਕ੍ਰੋਧ, ਲਾਲਚ ਦਾ ਜਿਹਨੇ ਜਿਹਨੇ ਭਾਰ ਚੁੱਕਿਆ, ਡੁੱਬਦੇ ਜਾਂਦੇ ਆ ਇਹਦੇ ਵਿੱਚ। ਜਿਹੜੇ ਹੌਲੇ ਹੁੰਦੇ ਆ ਤਰ ਜਾਂਦੇ ਨੇ। ਹੌਲੇ ਕਿਵੇਂ ਹੋਣਾ? ਗੁਰੂ ਸਾਹਿਬ ਮਹਾਰਾਜ ਕਹਿੰਦੇ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਇਹ ਹੌਲੇ ਹੋਣ ਦਾ ਤਰੀਕਾ। ਅਸੀਂ ਕਹਿੰਦੇ ਆ ਮੇਰੇ 'ਚ ਗੁਣ ਸਾਰੇ ਨੇ, ਮੇਰੇ 'ਚ ਔਗਣ ਕੋਈ ਨਹੀਂ ਹੈ, ਦੱਸੋ ਮੇਰੇ 'ਚ ਕੀ ਕਮੀ ਆ। ਅਕਸਰ ਆਪਾਂ ਇਹ ਗੱਲ ਕਹਿੰਦੇ ਆ ਨਾ ਆਪਣੇ ਬਿਹਾਰ ਦੇ ਵਿੱਚ, ਦੱਸੋ ਮੇਰੇ 'ਚ ਕੀ ਕਮੀ ਹੈ। ਮਹਾਰਾਜ ਦੀ ਬਾਣੀ ਪੜ੍ਹੋ, ਮਹਾਰਾਜ ਕਹਿੰਦੇ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸਮੁੰਦਰ ਦਾ ਪਾਣੀ ਜਿਵੇਂ ਇੱਕ ਇੱਕ ਡ੍ਰੌਪ ਕਰਕੇ, ਬੂੰਦ ਕਰਕੇ ਮਿਣਿਆ ਨਹੀਂ ਜਾ ਸਕਦਾ, ਇਦਾਂ ਮੇਰੇ ਔਗਣਾਂ ਨੂੰ ਮਿਣਿਆ ਨਹੀਂ ਜਾ ਸਕਦਾ। ਇੰਨੀਆਂ ਕਮੀਆਂ ਨੇ, ਇੰਨੀਆਂ ਕਮੀਆਂ ਮੇਰੇ ਵਿੱਚ। ਜਿੰਨੀਆਂ ਵੀ ਪਰਖਾਂ ਹੋਈਆਂ, ਇਤਿਹਾਸ ਪੜ੍ਹ ਲਓ, ਸਾਖੀ ਅਕਸਰ ਕਈ ਸਾਖੀਆਂ ਆਪਣੇ ਸੁਣੀਆਂ, ਜਿੱਥੇ ਵੀ ਜਾ ਕੇ ਗੁਰੂ ਨੇ ਪਰਖ ਕੀਤੀ, ਪੂਰੇ ਉਹ ਉਤਰੇ ਜਿਨ੍ਹਾਂ ਨੇ ਕਿਹਾ ਮਹਾਰਾਜ ਮੈਨੂੰ ਨਹੀਂ ਪਤਾ, ਗਲਤੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਜੇਠਾ ਜੀ ਰਾਮਾ ਜੀ ਨੂੰ ਥੜੇ ਬਣਾਉਣ ਲਾ ਦਿੱਤਾ। ਤੀਜੇ ਕੁ ਦਿਨ ਨੂੰ ਜਾ ਕੇ ਭਾਈ ਰਾਮਾ ਜੀ ਨੇ ਤਾਂ ਗੁਰੂ ਸਾਹਿਬ ਨੂੰ ਕਹਿਤਾ ਵੀ ਮਹਾਰਾਜ ਤੁਸੀਂ ਬਜ਼ੁਰਗ ਹੋ ਗਏ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਤਾਂ ਉਦਾਂ ਹੀ ਬਣਾਉਣਾ, ਤੁਸੀਂ ਭੁੱਲ ਜਾਂਦੇ ਹੋ, ਸਵੇਰੇ ਕੁਝ ਹੋਰ ਕਹਿੰਦੇ ਹੋ, ਸ਼ਾਮ ਨੂੰ ਕੁਝ ਹੋਰ ਕਹਿੰਦੇ ਹੋ। ਭਾਈ ਜੇਠਾ ਜੀ ਨੂੰ ਜਾ ਕੇ ਜਦੋਂ ਕਿਹਾ ਵੀ ਨਹੀਂ ਉਵੇਂ ਨਹੀਂ ਬਣਿਆ ਜਿਵੇਂ ਮੈਂ ਕਹਿੰਦਾ ਸੀ, ਭਾਈ ਜੇਠਾ ਕਹਿੰਦਾ ਮਹਾਰਾਜ ਮੈਂ ਭੁੱਲਣਹਾਰ ਹਾਂ, ਜਿਵੇਂ ਤੁਸੀਂ ਕਹਿ ਰਹੇ ਹੋ ਮੇਰੀ ਸਮਝ 'ਚ ਨਹੀਂ ਪੈ ਰਿਹਾ, ਐਸੀ ਮੇਰੇ ਤੇ ਕਿਰਪਾ ਕਰ ਦਿਓ ਕਿ ਸਾਡੀ ਸਮਝ 'ਚ ਪੈ ਜਾਏ, ਜਿਵੇਂ ਤੁਸੀਂ ਚਾਹੁੰਦੇ ਹੋ ਜਿਹਾ ਥੜਾ ਬਣ ਜਾਏ ਤੇ ਮੇਰਾ ਗੁਰੂ ਪ੍ਰਸੰਨ ਹੋ ਜਾਏ। ਦੇਖੋ ਵਿਚਾਰ, ਫਿਰ ਦਾਤ ਕਿਹਨੂੰ ਮਿਲੀ? ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਡੂਬੇ ਜਿਨ ਸਿਰ ਭਾਰ, ਜਿਨ੍ਹਾਂ ਨੇ ਸਿਆਣਪ ਦਾ ਵਜਨ ਚੁੱਕ ਲਿਆ, ਉਹ ਡੁੱਬਦੇ ਗਏ, ਡੁੱਬਦੇ ਗਏ। ਦੁਨੀਆ ਦੇ ਰਿਸ਼ਤਿਆਂ ਵਿੱਚ ਵੀ ਜਦੋਂ ਸਿਆਣਪ ਦਾ ਵਜਨ ਜ਼ਿਆਦਾ ਚੁੱਕ ਲਿਆ ਜਾਂਦਾ ਤਾਂ ਡੁੱਬਣਾ ਹੀ ਹੁੰਦਾ। ਵੱਡੀ ਤੋਂ ਵੱਡੀ ਲੜਾਈ ਹੋਵੇ, ਕੁਝ ਹੋਵੇ, ਉੱਥੇ ਜੇ ਕੋਈ ਕਹਿ ਦੇ ਵੀ ਗਲਤੀ ਹੋ ਗਈ, ਅੱਗੇ ਤੋਂ ਦੇਖ ਲਾਂਗੇ, ਧਿਆਨ ਰੱਖ ਲਾਂਗੇ, ਗੱਲੇ ਮੁੱਕ ਜਾਂਦੀ ਆ ਉੱਥੇ ਜਾ ਕੇ। ਜਦੋਂ ਕਹਿ ਹੀ ਦਿੱਤਾ ਵੀ ਗਲਤੀ ਹੋ ਗਈ, ਹੁਣ ਅਗਲੇ ਨੇ ਕਿਹੜਾ ਗੋਲੀ ਮਾਰਨੀ ਆ, ਉਹਨੇ ਵੀ ਇਹੀ ਕਹਿਣਾ ਅੱਗੇ ਤੋਂ ਧਿਆਨ ਰੱਖੀ। ਜਦੋਂ ਉਹ ਕਹਿੰਦਾ ਵੀ ਨਹੀਂ ਮੇਰੀ ਗਲਤੀ ਨਹੀਂ, ਫਿਰ ਸੌ ਸੈਂਕੜੇ ਦਲੀਲਾਂ ਅਪੀਲਾਂ ਨਾਲ ਮਨਾਇਆ ਜਾਂਦਾ, ਪਤਾ ਨਹੀਂ ਕੀ ਕੀ ਕੁਝ ਹੁੰਦਾ ਅੱਗੇ। ਸੋ ਮਹਾਰਾਜ ਫਰਮਾ ਰਹੇ ਨੇ, ਦੁਨੀਆ ਦੀ ਸੋਝੀ ਰੱਖਣ ਵਾਲੇ ਮਨੁੱਖ ਤੂੰ ਦਿਨ ਪਰ ਦਿਨ ਭਾਰਾ ਹੁੰਦਾ ਜਾਂਦਾ ਹੈ, ਇਹ ਭਾਰ ਤੈਨੂੰ ਲੈ ਬੈਠੇਗਾ। ਇਸ ਕਰਕੇ ਥੋੜ੍ਹਾ ਜਿਹਾ ਆਪਣੀ ਅਕਲ ਦੇ ਮਾਨ ਨੂੰ ਛੱਡ ਕੇ ਤੇ ਰੱਬ ਦੀ ਵੱਡੀ ਵਡਿਆਈ ਕਰਨੀ ਸਿੱਖ ਤੇ ਕਿਹਾ ਕਰ, ਹੇ ਵਾਹਿਗੁਰੂ ਤੂੰ ਬਖਸ਼ਿੰਦਾ ਹੈ, ਤੂੰ ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਅਕਲਾਂ ਦੇਣ ਵਾਲਾ ਤੂੰ ਆਪ ਹੈ, ਮੇਰੇ 'ਚ ਅਨੇਕਾਂ ਹੀ ਔਗਣ ਨੇ, ਮੈਨੂੰ ਬਖਸ਼ ਲੈ, ਮੈਨੂੰ ਬਖਸ਼ ਲੈ।
ਅੱਗੇ ਛੱਤੀ ਨੰਬਰ ਸ਼ਲੋਕ ਚ ਆਪ ਜੀ ਫਰਮਾ ਰਹੇ ਨੇ, ਮਨੁੱਖ ਦੀ ਹੋਣੀ ਦਾ ਨਕਸ਼ਾ ਉਹਦੀਆਂ ਅੱਖਾਂ ਦੇ ਸਾਹਮਣੇ ਲਿਆ ਕੇ ਕਬੀਰ ਸਾਹਿਬ ਜੀ ਦੁਨੀਆ ਨਾਲ ਬੱਝੀ ਹੋਈ ਪ੍ਰੀਤ ਨੂੰ ਹਿਲਾ ਕੇ ਥੋੜਾ ਦੀਨ ਵੱਲ ਨੂੰ ਚੱਲਣ ਦਾ ਇਨਸਾਨ ਨੂੰ ਉਤਸ਼ਾਹ ਦੇ ਰਹੇ ਨੇ। ਆਪ ਜੀ ਅਗਲੇ ਸ਼ਲੋਕ 'ਚ ਫਰਮਾ ਰਹੇ ਨੇ, ਕਬੀਰ ਹਾੜ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਕਬੀਰ ਸਾਹਿਬ ਮਹਾਰਾਜ ਕਹਿੰਦੇ, ਬੰਦਿਆ ਅਖੀਰ ਤੇਰੀ ਹੋਣੀ ਕੀ ਹੈ? ਹਾੜ ਜਰੇ ਜਿਉ ਲਾਕਰੀ, ਜਿਵੇਂ ਲੱਕੜੀ ਜਲਦੀ ਹੈ ਹੱਡਾਂ ਨੇ ਉਦਾਂ ਜਲ ਜਾਣਾ, ਕੇਸਾਂ ਨੇ ਇਦਾਂ ਜਲ ਜਾਣਾ ਜਿਵੇਂ ਸੁੱਕਾ ਘਾਹ ਜਲ ਜਾਂਦਾ ਹੈ, ਇੱਕ ਭਮੂਕਾ ਜਿਹਾ ਨਿਕਲਣਾ ਖਤਮ। ਤੇ ਮੈਂ ਜਦੋਂ ਇਹ ਸਾਰਾ ਵਰਤਾਰਾ ਦੇਖਦਾ, ਕਬੀਰ ਸਾਹਿਬ ਮਹਾਰਾਜ ਕਹਿੰਦੇ ਇਹ ਜੱਗ ਜਰਤਾ ਦੇਖ ਕੇ ਸਾਰਾ ਜਗਤ ਸੰਸਾਰ ਦੁਨੀਆ ਜਿਹੜਾ ਵੀ ਆਇਆ ਉਹਨੇ ਇੱਕ ਨਾ ਇੱਕ ਦਿਨ ਇਸ ਇਹ 'ਚ ਲੰਘਣਾ ਹੀ ਹੈ ਇਸ ਚੀਜ਼ 'ਚੋਂ। ਭਇਓ ਕਬੀਰ ਉਦਾਸ। ਮੈਂ ਦੁਨੀਆ ਤੋਂ, ਦੁਨੀਆ ਦੇ ਈਰਖਾ ਦਵੈਸ ਤੋਂ ਡਿਟੈਚ ਹੋ ਜਾਂਦਾ ਉਸੇ ਵੇਲੇ। ਉਦਾਸ ਤੋਂ ਮਤਲਬ ਸੈਡ ਹੋਣਾ ਨਹੀਂ ਹੈ, ਉਦਾਸ ਤੋਂ ਮਤਲਬ ਉਪਰਾਮ ਹੋ ਜਾਣਾ, ਆਪਣੇ ਮੋਹ ਨੂੰ ਤਿਆਗ ਦੇਣਾ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਗਤ ਦੇ ਉਧਾਰ ਲਈ ਚੱਲੇ, ਗੁਰੂ ਸਾਹਿਬ ਨੇ ਜਿਹੜੀਆਂ ਫੇਰੀਆਂ ਪਾਈਆਂ ਉਹਨਾਂ ਨੂੰ ਕੀ ਕਹਿੰਦੇ ਆਪਾਂ? ਉਦਾਸੀਆਂ। ਉਦਾਸੀ ਦਾ ਮਤਲਬ ਇਹ ਨਹੀਂ ਸੀ ਕਿ ਗੁਰੂ ਸਾਹਿਬ ਦੁਖੀ ਹੋ ਕੇ ਜਾਂ ਉਦਾਸ ਹੋ ਕੇ ਸੈਡ ਹੋ ਕੇ ਘਰੋਂ ਨਿਕਲਿਆ। ਉਦਾਸ ਤੋਂ ਮਤਲਬ ਹੈ ਨਿਰਮੋਹ ਹੋ ਕੇ। ਜੇ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਦਾ ਮੋਹ ਰੱਖਦੇ ਮਨ 'ਚ ਕਦੇ ਨਹੀਂ ਸੀ ਨਿਕਲ ਸਕਦੇ। ਆਪਣੇ ਬੱਚਿਆਂ ਦੇ ਮੋਹ ਤੋਂ ਉਪਰਾਮ ਹੋ ਕੇ ਕੁੱਲ ਦੁਨੀਆ ਦੇ ਜੀਵ ਜਿਹੜੇ ਤੜਫ ਰਹੇ ਸੀਗੇ ਉਹਨਾਂ ਨੂੰ ਠਾਰਨ ਦੇ ਲਈ ਸੱਚੇ ਪਾਤਸ਼ਾਹ ਚੱਲੇ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋਂ ਗੁਰੂ ਗਵਾਰ ਹੈ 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 ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਦੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਲੁਕਾਈ ਦਾ ਭਲਾ ਕਰਨ ਲਈ ਬਾਬਾ ਜੀ ਚੱਲੇ ਆ। ਸੋ ਉਦਾਸ ਸ਼ਬਦ ਦਾ ਮਤਲਬ ਹੈ ਆਪਣੇ ਮੋਹ ਤੋਂ ਉਪਰਾਮ ਹੋਣਾ, ਡਿਟੈਚ ਹੋਣਾ। ਬਾਬਾ ਕਬੀਰ ਸਾਹਿਬ ਕਹਿੰਦੇ ਜਦੋਂ ਮੈਂ ਇਹ ਹੋਣੀ ਦੇਖਦਾ ਮਨੁੱਖ ਦੀ, ਫਿਰ ਮੈਂ ਦੇਖਦਾ ਵੀ ਮਨਾ ਕੀ ਰੱਖਿਆ ਇਹ ਚੀਜ਼ਾਂ 'ਚ, ਅਖੀਰ ਤਾਂ ਕੁਝ ਵਰਤਾਰਾ ਵਰਤ ਜਾਣਾ। ਸਮਝਾ ਰਹੇ ਨੇ ਸਾਨੂੰ ਇਹ। ਤੋ ਸਾਧ ਸੰਗਤ ਜੀ, ਛੱਤੀ ਨੰਬਰ ਸ਼ਲੋਕ ਤੱਕ ਅੱਜ ਦੇ ਵਿਚਾਰ ਨੂੰ ਆਪਾਂ ਸੰਕੋਚਦੇ ਹਾਂ, ਕੁਝ ਸਮਾਂ ਆਪਣੇ ਕੋਲ ਹੈ।
ਅੱਜ ਦਾ ਜਿਹੜਾ ਦਿਹਾੜਾ ਹੈ, ਬਾਬਾ ਦੀਪ ਸਿੰਘ ਜੀ ਆਪ ਜੀਆਂ ਦੇ ਜਨਮ ਦਾ ਦਿਹਾੜਾ ਹੈ। ਇਸ ਨੂੰ ਮੁੱਖ ਰੱਖਦੇ ਹੋਏ ਵੱਡੇ ਵੱਡੇ ਸਥਾਨਾਂ ਤੇ ਵੱਡੇ ਵੱਡੇ ਪ੍ਰੋਗਰਾਮ ਚੱਲੇ, ਸੰਗਤਾਂ ਵੱਡੀ ਭਾਰੀ ਗਿਣਤੀ 'ਚ ਹਾਜ਼ਰੀਆਂ ਭਰ ਰਹੀਆਂ ਨੇ। ਸੋ ਆਪ ਸੰਗਤਾਂ ਵੀ ਬਹੁਤ ਗੁਰਸਿੱਖ ਨਿਤਨੇਮੀ ਨੇ ਕਥਾ ਦੇ ਵਿੱਚ ਜਿਹੜੇ ਆਉਂਦੇ ਨੇ, ਕੁਝ ਗੁਰਸਿੱਖ ਜਿਹੜੇ ਆ ਵੀ ਅੱਜ ਵਿਸ਼ੇਸ਼ ਦਿਹਾੜੇ ਕਰਕੇ ਹਾਜ਼ਰ ਹੋਏ ਨੇ। ਸੋ ਬਾਬਾ ਜੀ ਦੇ ਜੀਵਨ ਚੋਂ ਕੋਈ ਵੀ ਦਿਹਾੜਾ ਜਦੋਂ ਮਨਾਉਣੇ ਆ, ਗੁਰੂ ਸਾਹਿਬਾਨ ਜੀ ਦਾ ਮਨਾਉਣੇ ਆ, ਉਹ ਗੁਰਪੁਰਬ ਹੁੰਦੇ ਆ। ਮਨਾਉਣ ਦਾ ਕਾਰਨ ਕੀ ਹੁੰਦਾ ਹੈ? ਇਸ ਲਈ ਮਨਾਏ ਜਾਂਦੇ ਆ ਤਾਂ ਜੋ ਉਹਨਾਂ ਤੋਂ ਕੋਈ ਆਪਾਂ ਸੇਧ ਲੈ ਸਕੀਏ, ਕੁਝ ਸਿੱਖ ਸਕੀਏ। ਤਾਂ ਬਾਬਾ ਜੀ ਨੇ ਪਹਿਲੀ ਗੱਲ ਇਹ ਜਾਣਨੀ, ਸਿੱਖਣੀ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਮਹਾਰਾਜ ਜੀ ਦੇ ਦਰ ਘਰ ਦੀ ਸਿੱਖੀ ਦੀ ਤਾਕਤ ਕੀ ਹੈ। ਇਹ ਉਹ ਤਾਕਤ ਹੈ ਜਿਸ ਨੇ, ਇਹ ਉਹ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਹੈ ਦਸਵੇਂ ਪਾਤਸ਼ਾਹ ਦੀ, ਜਿਸ ਨੇ ਬਾਬਾ ਦੀਪ ਸਿੰਘ ਵਰਗੇ ਸੂਰਮਿਆਂ ਨੂੰ ਪੈਦਾ ਕੀਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਜ਼ੂਰ ਰਹਿ ਕੇ ਜੋ ਘਾਲਣਾ ਘਾਲੀ, ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਹੋਈਆਂ, ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਸਾਹਿਬ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਗੁਰੂ ਕਾਸ਼ੀ ਦਾ ਉਸ ਸਥਾਨ ਨੂੰ ਵਰ ਦਿੱਤਾ। ਸੱਚੇ ਪਾਤਸ਼ਾਹ ਮਹਾਰਾਜ ਜੀ ਉੱਥੋਂ ਦੱਖਣ ਨੂੰ ਚਲੇ ਜਾਂਦੇ ਨੇ ਤੇ ਬਾਬਾ ਦੀਪ ਸਿੰਘ ਜੀ ਉਸ ਸਥਾਨ ਤੇ ਸੇਵਾ ਸੰਭਾਲ ਕਰਦੇ ਨੇ। ਸੋ ਕੁਝ ਇੱਕ ਗੱਲਾਂ ਜਿਹੜੀਆਂ ਨੇ ਆਪ ਜੀ ਵਾਰੀ-ਵਾਰੀ ਬਾਬਾ ਜੀ ਦੇ ਬਾਰੇ ਸੁਣਦੇ ਹੋ, ਮੈਂ ਉਹੀ ਗੱਲਾਂ ਕਰਕੇ ਸਮਾਪਤੀ ਕਰਨੀ ਹੈ। ਉਹਨਾਂ ਗੱਲਾਂ ਨੂੰ ਬਸ ਆਪਣੇ ਨਾਲ ਥੋੜ੍ਹਾ ਜਿਹਾ ਰਿਲੇਟ ਕਰਕੇ ਦੇਖਣਾ ਆਪਾਂ ਨੇ। ਅਸੀਂ ਸ਼ਕਤੀ ਦੀ ਗੱਲ ਕਰਦੇ ਹਾਂ, ਤਾਕਤ ਦੀ ਗੱਲ ਕਰਦੇ ਹਾਂ, ਪਾਵਰ ਦੀ ਗੱਲ ਕਰਦੇ ਹਾਂ, ਕੁਝ ਅਨੋਖਾ ਵਰਤਾਰਾ ਵਰਤ ਜਾਏ ਇਹਦੀ ਗੱਲ ਕਰਦੇ ਹਾਂ ਤੇ ਬਾਬਾ ਜੀ ਦਾ ਨਾਮ ਲੈਂਦੇ ਹਾਂ। ਪਰ ਇਹਦੇ ਪਿੱਛੇ ਜਿਹੜੀ ਭਗਤੀ ਹੈ ਉਹਦੀ ਵਿਚਾਰ ਬਹੁਤ ਘੱਟ ਲੋਕ ਕਰਦੇ ਆ। ਇਹ ਸ਼ਕਤੀ, ਇਹ ਤਾਕਤ ਕਿੱਥੋਂ ਆਈ ਹੈ? ਇਹ ਤਾਕਤ ਗੁਰੂ ਦੀ ਸੇਵਾ ਚੋਂ ਆਈ ਹੈ, ਗੁਰਬਾਣੀ ਦੇ ਅਭਿਆਸ ਚੋਂ ਆਈ ਹੈ। ਤਾਂ ਬਾਬਾ ਦੀਪ ਸਿੰਘ ਜੀ ਦੇ ਬਾਰੇ ਜੋ ਬਾਣੀ ਦੇ ਅਭਿਆਸ ਦੀ ਗੱਲ ਹੈ, ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਲਿਖੇ। ਉਸ ਵੇਲੇ ਚਾਰ ਸਰੂਪ ਲਿਖੇ, ਚਾਰੇ ਤਖਤਾਂ ਦੇ ਉੱਪਰ ਪਹੁੰਚਾਏ।
ਤੇ ਲਿਖਣ ਦੀ ਸੇਵਾ, ਗੁਰਬਾਣੀ ਦੀ ਭਾਸ਼ਾਵਾਂ ਦਾ ਗਿਆਨ, ਕਲਮ ਦੇ ਧਣੀ ਹੋਣਾ, ਇਹ ਦੋ ਵਿੱਦਿਆ ਨੇ। ਇੱਕ ਕਹਿੰਦੇ ਆ ਸ਼ਸਤਰ ਵਿੱਦਿਆ, ਇੱਕ ਕਹਿੰਦੇ ਆ ਸ਼ਾਸਤਰ ਵਿੱਦਿਆ। ਦੋਵੇਂ ਵਿੱਦਿਆ ਦੇ ਵਿੱਚ ਪਾਰੰਗਤ ਹੋਣਾ। ਹੁਣ ਬਾਣੀ ਨੂੰ ਲਿਖਣਾ ਤੇ ਉਸ ਸਰੂਪਾਂ ਨੂੰ ਵੱਡੇ ਸਥਾਨਾਂ ਦੇ ਉੱਪਰ ਪਹੁੰਚਾਉਣਾ। ਅੱਜ ਵੀ ਦਮਦਮਾ ਸਾਹਿਬ ਬਾਬਾ ਜੀ ਦੇ ਹੱਥ ਲਿਖਤ ਸਰੂਪ ਪਏ ਨੇ। ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਸੰਥਿਆ ਹੋਈ ਸੀ ਗੁਰੂ ਗ੍ਰੰਥ ਸਾਹਿਬ ਦੀ, ਉੱਥੇ ਬੜਾ ਵੱਡਾ ਪ੍ਰੋਗਰਾਮ ਸੀ, ਇੱਕ ਮਹੀਨਾ ਲਗਾਤਾਰ ਚੱਲਿਆ। ਦੇਵਗੰਧਾਰੀ ਰਾਗ ਦੇ ਵਿੱਚ ਜਾ ਕੇ ਦੇਵਗੰਧਾਰੀ ਮਹੱਲਾ ਪੰਜਵਾਂ ਕਹਿਣਾ ਜਾਂ ਦੇਵਗੰਧਾਰੀ ਪੰਜ ਅੱਗੇ ਲਿਖਿਆ ਹੋਇਆ ਇਸ ਤਰ੍ਹਾਂ, ਤਾਂ ਕੁਝ ਕੁ ਹੋਰ ਵੀ ਇਦਾਂ ਦੇ ਉਚਾਰਨ ਸੀਗੇ ਵੀ ਕੀ ਉਚਾਰਨ ਹੋਣੇ ਇਹਨਾਂ ਦੇ। ਫਿਰ ਬਾਬਾ ਜੀ ਦੇ ਉਸ ਰੂਪ ਦਾ ਪ੍ਰਕਾਸ਼ ਕੀਤਾ ਗਿਆ ਤੇ ਉੱਥੋਂ ਸੇਧ ਲਈ ਜਾਂਦੀ ਰਹੀ ਹੈ। ਸੋ ਇਥੋਂ ਇਹ ਗੱਲ ਦੇਖਣੀ ਵੀ ਗੁਰੂ ਮਹਾਰਾਜ ਦੇ ਸਿੱਖ ਦਾ ਜੀਵਨ ਕੈਸਾ ਹੋਣਾ ਚਾਹੀਦਾ। ਸਿੱਖ ਕਲਮ ਦਾ ਧਣੀ ਹੋਵੇ, ਭਾਸ਼ਾਵਾਂ ਦਾ ਗਿਆਤਾ ਹੋਵੇ। ਹੁਣ ਇਹ ਜਿਹੜੀ ਚੀਜ਼ ਹੈ ਦੁਨਿਆਵੀ ਤੌਰ ਤੇ ਵੀ ਕਾਮਯਾਬੀ ਦਿੰਦੀ ਹੈ। ਦਸਵੇਂ ਪਾਤਸ਼ਾਹ ਨੇ ਆਪਣੇ ਕੋਲ ਕਵੀ ਰੱਖੇ, ਭਾਈ ਨੰਦ ਲਾਲ ਜੀ ਵਰਗੇ ਫਾਰਸੀ ਦੇ ਬੜੇ ਵੱਡੇ ਵਿਦਵਾਨ ਸੀ ਉਸ ਵੇਲੇ ਦੇ। ਸਾਡੇ ਗੁਰੂ ਨੂੰ ਇਹ ਚੀਜ਼ ਭਾਉਂਦੀ ਹੈ ਕਿ ਮੇਰਾ ਸਿੱਖ ਗਿਆਨਵਾਨ ਹੋਵੇ, ਦੁਨੀਆ ਦੇ ਵਿੱਚ ਗੱਲ ਕਰੇ ਪਤਾ ਲੱਗੇ ਦਸਵੇਂ ਪਾਤਸ਼ਾਹ ਦਾ ਸਿੱਖ ਬੋਲ ਰਿਹਾ। ਪਰ ਇਹ ਜਿਹੜੀ ਗੱਲ ਹੈ ਆਪਣੇ 'ਚ ਬੜੀ ਵੱਡੀ ਕਮੀ ਹੈ। ਇਹ ਕਮੀ ਕੀ ਹੈ? ਜਿਹੜੀਆਂ ਕੌਮਾਂ ਕਾਮਯਾਬ ਹੋ ਰਹੀਆਂ, ਤੁਸੀਂ ਦੇਖ ਲਓ, ਗੁਜਰਾਤੀ ਲੋਕ ਹੋ ਗਏ ਜਾਂ ਚਾਈਨੀਜ਼ ਹੋ ਗਏ, ਇਹ ਜਿੱਥੇ ਵੀ ਜਾਂਦੇ ਨੇ ਉੱਥੇ ਦੀ ਲੈਂਗੁਏਜ ਨੂੰ ਪਹਿਲਾਂ ਉਹ ਕਰਦੇ ਆ, ਭਾਸ਼ਾ ਨੂੰ ਕਰਦੇ ਆ। ਆਪਣੀ ਮਾਤ ਭਾਸ਼ਾ ਤਾਂ ਰੱਖਣੀ ਰੱਖਣੀ ਇਹਨਾਂ ਨੇ, ਪਰ ਉੱਥੋਂ ਦੀ ਭਾਸ਼ਾ ਦੇ ਵਿੱਚ ਬਹੁਤ ਜ਼ਿਆਦਾ ਐਕਸਪਰਟ ਬਣਦੇ ਨੇ, ਪਰਫੈਕਸ਼ਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਿਜ਼ਨਸ 'ਚ, ਕੰਮ 'ਚ, ਜੌਬ 'ਚ ਇੱਕੋ ਦਮ ਅੱਗੇ ਆ ਜਾਂਦੇ ਨੇ। ਆਪਣੇ ਵਿੱਚ ਇਹ ਬਹੁਤ ਵੱਡੀ ਕਮੀ ਹੈ। ਦਿਹਾੜੇ ਪੁਰਬ ਮਨਾਉਣੇ ਆ, ਪਰ ਸਾਡੇ ਗੁਰੂ ਨੇ ਕਿਵੇਂ ਸਾਡੀ ਘਾੜਤ ਘੜੀ ਆ, ਉਹ 'ਚ ਆਪਾਂ ਪਿੱਛੇ ਰਹਿ ਜਾਂਦੇ ਆ। ਤਾਂ ਬਾਬਾ ਜੀ ਦਾ ਪੁਰਬ ਮਨਾਉਂਦੇ ਦੇਖੀਏ ਵੀ ਕੱਲੀ ਜਿਹੜੀ ਆਇਲਸ ਦਾ ਟੈਸਟ ਇੰਡੀਆ ਕੀਤਾ, ਦੋ ਤਿੰਨ ਮਹੀਨੇ ਲਾਏ, ਕਿਸੇ ਨੇ ਦੋ ਵਾਰੀ ਦਿੱਤਾ, ਤਿੰਨ ਵਾਰੀ, ਵੀ ਇੱਕ ਵਾਰੀ ਇੱਥੇ ਪਹੁੰਚਣ ਲਈ ਨਹੀਂ ਹੈ। ਇਹ ਉਹ ਚੀਜ਼ ਨੂੰ, ਉਸ ਭਾਸ਼ਾ ਦੀ ਜਿਹੜੀ ਕਮਾਂਡ ਐਸੀ ਹੋਵੇ ਵੀ ਕਿਸੇ ਵੀ ਫੀਲਡ ਵਿੱਚ ਜਾਓ, ਕਮ ਸੇ ਕਮ ਭਾਸ਼ਾ ਤੇ ਤਾਂ ਨਾ ਮਾਰ ਖਾਈਏ ਆਪਾਂ। ਇਹ ਇੱਕ ਮੈਂ ਜ਼ਰੂਰੀ ਬੇਨਤੀ ਇਹ ਰੱਖਣੀ ਸੀ। ਦੂਜੀ ਬੇਨਤੀ, ਹੁਣ ਇਹ ਆਪ ਜੀ ਸੁਣਦੇ ਬਾਬਾ ਜੀ ਦਾ ਖੰਡਾ ਅਠਾਰਾਂ ਸੇਰ ਦਾ ਚਲਾਉਂਦੇ। ਵੈਸੇ ਤਾਂ ਇੱਥੇ ਮੈਨੂੰ ਜਿੰਨਾ ਕੁ ਪਤਾ ਲੱਗਿਆ ਵੀ ਦਸ ਕੁ ਕਿਲੋ ਦੀ ਲਿਮਟ ਹੈ ਜਿਹੜੀ ਹੱਥ ਨਾਲ ਚੱਕਣਾ, ਉਦੋਂ ਵੱਧ ਚੱਕਣਾ ਤਾਂ ਆਪਾਂ ਕੋਈ ਨਾ ਕੋਈ ਇਕਵਿਪਮੈਂਟ ਯੂਜ਼ ਕਰਨਾ ਵੀ ਆਪਣੇ ਇਦਾਂ ਦਾ ਇੱਥੇ ਸਿਸਟਮ ਹੈ, ਕਾਨੂੰਨ ਹੈ। ਸੋ ਬਾਬਾ ਜੀ ਜੇ ਦਸ ਕੇ ਅਠਾਰਾਂ ਸੇਰ ਦਾ ਖੰਡਾ ਚਲਾਉਂਦੇ, ਅਠਾਰਾਂ ਸੇਰ ਕੱਚੇ ਜਾਂ ਪੱਕੇ, ਚਲੋ ਇੱਕ ਵੱਖਰਾ ਵਿਸ਼ਾ ਹੈ। ਇੰਨਾ ਵੱਡਾ ਖੰਡਾ ਚਲਾਉਣਾ ਜਾਂ ਇੰਨਾ ਸ਼ਸਤਰਾਂ ਦਾ ਉਹਨਾਂ ਦਾ ਵਜ਼ਨ ਸੀ, ਉਹ ਇੱਕ ਦਿਨ 'ਚ ਤਾਂ ਹੋਇਆ ਨਹੀਂ ਹੋਏਗਾ, ਅਭਿਆਸ ਹੋਏਗਾ ਲੰਬਾ। ਤੇ ਉਹ ਚੀਜ਼ ਜਿਹੜਾ ਇਕੱਲਾ ਚੱਕਣਾ, ਵਜਨ ਚੱਕਣਾ ਮਾਇਨੇ ਨਹੀਂ ਰੱਖਦਾ ਹੁੰਦਾ, ਉਹ ਸ਼ਸਤਰ ਨੂੰ ਚਲਾਉਣਾ ਆਉਣਾ ਮਾਇਨੇ ਰੱਖਦਾ ਆ। ਤੇ ਅਸੀਂ ਜਿਹੜੇ ਗੁਰਪੁਰਬ ਮਨਾਉਣੇ ਆ ਗੁਰਦੁਆਰਿਆਂ 'ਚ, ਜਿਸ ਤਰ੍ਹਾਂ ਹੁਣ ਬਹੁਤ ਵਾਰੀ ਉੱਥੇ ਆਪਣੇ ਚੁਪਹਿਰਾ ਜਾਪ ਕੀਤਾ ਜਾਂਦਾ ਬਾਬਾ ਜੀ ਦੇ ਸ਼ਹੀਦੀ ਸਥਾਨ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਲੱਖਾਂ ਦੀ ਗਿਣਤੀ ਸੰਗਤ ਇਕੱਠੀ ਹੁੰਦੀ ਹੈ। ਉਹਨਾਂ 'ਚ ਦੋ ਪਰਸੈਂਟ ਵੀ ਨਹੀਂ ਹੋਣੇ ਜਿਨ੍ਹਾਂ ਨੂੰ ਗੱਤਕੇ ਦਾ ਪੈਂਤੜਾ ਵੀ ਆਉਂਦਾ ਹੋਵੇ। ਚਲਾਉਣਾ ਤਾਂ ਦੂਰ ਦੀ ਗੱਲ ਹੈ, ਇੱਕ ਪੈਂਤੜਾ ਵੀ ਆਉਂਦਾ ਹੋਵੇ, ਪੈਰ ਕਿਸ ਤਰ੍ਹਾਂ ਆਪਾਂ ਘੁਮਾਉਣਾ ਆ, ਬਾਹਾਂ ਘੁਮਾਉਣੀਆਂ, ਸ਼ਸਤਰ ਘੁਮਾਉਣਾ ਤਾਂ ਦੂਰ ਦੀ ਗੱਲ ਹੈ। ਹੁਣ ਉਹਨਾਂ ਨੇ ਪੂਰਨੇ ਕੀ ਪਾਏ ਨੇ, ਜੀਵਨ ਕੀ ਬਤੀਤ ਕਰਕੇ ਸਾਡੇ ਅੱਗੇ ਆਦਰਸ਼ ਕੀ ਰੱਖਿਆ, ਉਹ ਬਿਲਕੁਲ ਵੱਖਰਾ ਰਹਿ ਗਿਆ। ਬਸ ਸਾਡਾ ਵੀ ਬਾਬਾ ਜੀ ਸਾਡੇ ਕੰਮ ਕਰ ਦਿਓ, ਸਾਡੀਆਂ ਅਰਦਾਸਾਂ ਸੁਣ ਲਓ, ਸਾਡਾ ਆਹ ਕਰ ਦਿਓ, ਸਾਡਾ ਆਹ ਕਰ ਦਿਓ। ਇਹਨਾਂ ਦਿਨਾਂ ਤੇ ਵਿਚਾਰਨਾ ਜ਼ਰੂਰੀ ਹੁੰਦਾ ਹੈ ਕਿ ਜੇ ਗੁਰੂ ਕੀਆਂ ਬਖਸ਼ਿਸ਼ਾਂ ਹੋਈਆਂ, ਐਸੀ ਤਾਕਤ ਉਹਨਾਂ 'ਚ ਆਈ, ਕਿਉਂ ਆਈ? ਕਿਉਂਕਿ ਉਹ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲੇ ਐ। ਜੋ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹਾ, ਉਹ ਅੱਖਰ ਅੱਖਰ ਨੂੰ ਕਮਾਇਆ। ਫਿਰ ਉਹ ਕਮਾਈ ਉਹਨਾਂ ਦੇ ਜੀਵਨ ਦੇ ਵਿੱਚੋਂ, ਸ਼ਹਾਦਤ ਦੇ ਵਿੱਚੋਂ ਪ੍ਰਤੱਖ ਹੁੰਦੀ ਆ। ਹੁਣ ਅਸੀਂ ਕੇਵਲ ਮੱਥਾ ਟੇਕ ਕੇ ਹੀ ਕੰਮ ਸਾਰਨ ਨੂੰ ਫਿਰਦੇ ਹਾਂ, ਫਿਰ ਸਾਧ ਸੰਗਤ ਜੀ ਮਾਫ ਕਰਨਾ ਵੀ ਫਿਰ ਇਹ ਦਿਹਾੜੇ ਮਨਾਏ ਹੋਏ ਇੱਕ ਉੱਦਾਂ ਹੀ ਆ ਜਿਵੇਂ ਆਪਾਂ ਆਪਣੇ ਬੱਚੇ ਦੇ ਜਨਮ ਦਿਨ ਤੇ ਕੇਕ ਕੱਟ ਲਈਏ, ਬਸ ਇੰਨਾ ਹੀ ਹੈ। ਇੱਥੇ ਵੀ ਕਾਫੀ ਸੰਗਤਾਂ ਨੇ ਕੱਲ੍ਹ ਵੀ ਲਿਆਂਦੇ, ਅੱਜ ਵੀ ਲਿਆਂਦੇ ਕੇਕ ਤੇ ਪੇਸਟਰੀਆਂ ਲਿਆਈਆਂ ਸੰਗਤਾਂ, ਤੇ ਉਹ ਆਪਾਂ ਮਤਲਬ ਉਸ ਲੈਵਲ ਤੇ ਲੈ ਗਏ ਉਹਨਾਂ ਦੇ ਜਨਮ ਦਿਹਾੜੇ ਨੂੰ। ਇਸ ਇਸ ਪੱਧਰ ਤੇ ਨਹੀਂ। ਬਾਬਾ ਜੀ ਦਾ ਜਨਮ ਦਿਹਾੜਾ ਜਿਹੜੀਆਂ ਸੰਸਥਾਵਾਂ ਇਸ ਵਿਸ਼ੇ ਤੇ ਕੰਮ ਕਰ ਰਹੀਆਂ ਨੇ, ਬਹੁਤ ਲੱਗੀਆਂ ਹੋਈਆਂ, ਉਹ ਇਹ ਗੱਲ ਦੀ ਪ੍ਰੇਰਨਾ ਦੇਣ ਕਿ ਦਿਹਾੜਾ ਮਨਾਉਣਾ, ਜਿਹਨੂੰ ਗੱਤਕਾ ਨਹੀਂ ਆਉਂਦਾ। ਗੱਤਕੇ ਤੋਂ ਮਤਲਬ ਫਿਜ਼ੀਕਲੀ ਫਿਟਨੈਸ ਦੇ ਲਈ ਲੋਕੀ ਯੋਗਾ ਕਰਦੇ ਕਿ ਜੀ ਅਸੀਂ ਯੋਗਾ ਕਰ ਰਹੇ ਹਾਂ, ਅੱਧਾ ਅੱਧਾ ਘੰਟਾ, ਦੋ ਦੋ ਘੰਟੇ ਸਾਹ ਚੜ੍ਹਾਈ ਜਾਂਦੇ ਆ, ਹੋਰ ਬਹੁਤ ਕੁਝ ਕਰਦੇ ਆ। ਆਮ ਜ਼ਿੰਦਗੀ ਦੇ ਵਿੱਚ ਉਹਦੀ ਯੂਜ਼ਿੰਗ ਜ਼ੀਰੋ ਹੈ। ਜੇ ਗੱਤਕੇ ਦੇ ਜ਼ਰੀਏ ਜਿਹੜੇ ਪੈਂਤੜੇ ਆਪਣੇ ਜੇ ਓਨੇ ਸਿੱਖ ਲਈਏ, ਡੇਲੀ ਰੂਟੀਨ ਲਾਈਫ ਦੇ ਵਿੱਚ ਉੱਠਣਾ, ਬੈਠਣਾ, ਤੁਰਨਾ, ਉਹ ਸਰੀਰ ਵਿੱਚ ਇੰਨੀ ਫਲੈਕਸੀਬਿਲਟੀ ਲਿਆਉਂਦਾ ਆ ਤੇ ਬੰਦੇ ਦੇ ਕੰਮ ਵਿੱਚ ਵੀ ਉਹਨੇ ਕੰਮ ਸਾਥ ਦੇ ਦੇਣਾ ਆ। ਤੇ ਜਦੋਂ ਕਿਤੇ ਗੁਰਪੁਰਬ ਆ ਤੇ ਆਪਣਾ ਖੇਡੋ ਵਧੀਆ ਚੜ੍ਹਦੀ ਕਲਾ 'ਚ। ਇੱਥੇ ਇੱਕ ਆਨੰਦ ਕਾਰਜ ਸੀਗਾ, ਉੱਥੇ ਮੁੰਡੇ ਤੇ ਕੁੜੀ ਨੇ ਪਹਿਲਾਂ ਉਹਨਾਂ ਨੇ ਗੱਤਕੇ ਦਾ ਉਹ ਕੀਤਾ ਤੇ ਫਿਰ ਉਦੋਂ ਬਾਅਦ ਆਨੰਦ ਕਾਰਜ ਸੀਗਾ। ਪਤਾ ਤਾਂ ਲੱਗੇ ਵੀ ਸਿੱਖਿਆ ਅਸੀਂ ਮਹਾਰਾਜ ਨੂੰ, ਉਹਨਾਂ ਨੂੰ ਮੰਨਣ ਵਾਲੇ ਆ, ਮਹਾਨ ਪੁਰਖਾਂ ਨੂੰ।
ਉਹ ਚੀਜ਼ ਝਲਕੇ ਜੀਵਨ ਦੇ ਵਿੱਚੋਂ, ਫਿਰ ਤਾਂ ਗੁਰਪੁਰਬ ਮਨਾਏ ਸਫਲੇ ਹੁੰਦੇ ਆ, ਦਿਹਾੜੇ ਮਨਾਏ ਸਫਲੇ ਹੁੰਦੇ ਆ। ਨਹੀਂ ਤਾਂ ਫਿਰ ਸਾਧ ਸੰਗਤ ਜੀ ਕੇਵਲ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਤੇ ਆਪਾਂ ਚਲੋ ਸੰਗਰਾਂਦ ਮੱਸਿਆ ਤੇ ਜਿਵੇਂ ਮੱਥਾ ਟੇਕ ਲਿਆ, ਉੱਦਾਂ ਹੀ ਫਿਰ ਕੋਈ ਇੱਦਾਂ ਗੁਰੂ ਕੇ ਪਿਆਰਿਆਂ ਦੇ ਦਿਹਾੜੇ ਤੇ ਮੱਥਾ ਟੇਕ ਲਿਆ, ਪ੍ਰਾਪਤੀ ਕੁਝ ਨਾ ਕੀਤੀ ਉਸ ਦੇ ਵਿੱਚ। ਇੰਡੀਵਿਜੂਅਲੀ ਇਹਨਾਂ ਗੱਲਾਂ ਨੂੰ ਆਪਾਂ, ਜੇ ਆਪਾਂ ਨੂੰ ਕੋਈ ਨਹੀਂ ਵੀ ਕਹਿੰਦਾ, ਤਦੋਂ ਆਪਾਂ ਨੂੰ ਪਰਸਨਲੀ ਨਿੱਜੀ ਤੌਰ ਤੇ ਵੀ ਇਹ ਗੱਲਾਂ ਵਿਚਾਰ ਕੇ ਆਪਣੇ ਆਪ 'ਚ ਧਾਰਮਿਕ ਤੌਰ ਤੇ ਕੋਈ ਨਾ ਕੁਝ ਇੰਪਰੂਵਮੈਂਟ ਲਈ ਜ਼ਰੂਰ ਕੋਈ ਨਾ ਕੁਝ ਕਰਨਾ ਚਾਹੀਦਾ ਆ। ਵਿੱਦਿਆ ਦੇ ਖੇਤਰ ਵਿੱਚ ਸ਼ਸਤਰ ਅਤੇ ਸ਼ਾਸਤਰ ਦੋਵੇਂ ਖੇਤਰਾਂ 'ਚ ਬਾਬਾ ਦੀਪ ਸਿੰਘ ਜੀ ਦਾ ਬੜਾ ਵੱਡਾ ਯੋਗਦਾਨ ਹੈ ਤੇ ਉਹਨਾਂ ਦੀ ਸ਼ਹਾਦਤ ਨੂੰ ਤਾਂ ਆਪਾਂ ਅੱਖਰਾਂ 'ਚ ਬਿਆਨ ਹੀ ਨਹੀਂ ਕਰ ਸਕਦੇ ਹਾਂ। ਤਾਂ ਐਸੇ ਮਹਾਨ ਯੋਧੇ ਨੂੰ ਸ਼ਤ ਸ਼ਤ ਸੈਂਕੜੇ ਵਾਰੀ ਨਮਸਕਾਰ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਐਸੇ ਗੁਰਸਿੱਖਾਂ ਵਾਲੀ ਕਰਨੀ ਸਾਡੀ ਸਾਰਿਆਂ ਦੀ ਬਣ ਸਕੇ ਹੈ ਅਰਦਾਸ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਆਓ, ਸਮੇਂ ਦੀ ਸਮਾਪਤੀ ਹੈ। ਸਤਿਕਾਰਯੋਗ ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ ਹਜ਼ੂਰੀ ਰਾਗੀ ਜਥਾ, ਜਿਨ੍ਹਾਂ ਤੇ ਗੁਰੂ ਸਾਹਿਬ ਦੀ ਬੜੀ ਵੱਡੀ ਕਿਰਪਾ ਹੈ, ਸਤਿਗੁਰੂ ਜੀ ਨੇ ਕੀਰਤਨ ਦੀ ਦਾਤ ਨਾਲ ਨਿਵਾਜ਼ਿਆ ਹੈ। ਆਪ ਜੀ ਲਗਭਗ ਪੌਣੇ ਨੌ ਵਜੇ ਤੱਕ ਸੰਗਤਾਂ ਦੇ ਦਰਸ਼ਨ ਕਰਨਗੇ, ਕੀਰਤਨ ਦੇ ਜ਼ਰੀਏ ਹਾਜ਼ਰੀ ਭਰਨਗੇ। ਆਪ ਸੰਗਤਾਂ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਤਿਗੁਰੂ ਜੀ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਸਭ ਨੂੰ ਗੁਰਸਿੱਖੀ ਨਾਮਦਾਨ ਦੀਆਂ ਬਖਸ਼ਿਸ਼ਾਂ ਕਰਨ। ਆਓ ਅਖੀਰਲੇ ਮੰਗਲ ਦਾ ਪਾਠ ਕਰਕੇ ਸਮਾਪਤੀ ਕਰਦੇ ਹਾਂ ਜੀ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।